ਪਰ ਮਨਜਿੰਦਰ ਸਿੰਘ ਲਾਲਪੁਰਾ, ਜੇ ਉਹਨਾਂ ਦਾ ਅਕਸ ਉੱਚਾ ਸੀਗਾ, ਕੱਦ ਉੱਚਾ ਸੀ, ਤੇ ਜਦੋਂ ਕੱਦ ਉੱਚਾ ਹੁੰਦਾ ਵਾ, ਜਿਹੜੇ ਦਰਖਤ ਨੂੰ ਫਲ ਸਭ ਤੋਂ ਵੱਧ ਲੱਗੇ ਹੁੰਦੇ ਆ, ਵੱਟੇ ਵੀ ਸਭ ਤੋਂ ਵੱਧ ਉਹਨੂੰ ਪੈਂਦੇ ਆ। ਤੇ ਉਹ ਵਿਰੋਧੀ ਵੀ ਤਾਂ ਸਿੱਧੇ ਤੌਰ ਤੇ, ਪ੍ਰਗਟ ਤੌਰ ਤੇ ਜਾਂ ਗੁਪਤ ਤੌਰ ਤੇ ਸਰਗਰਮ ਹੋਣਗੇ, ਪਾਰਟੀ ਵਿੱਚ ਵੀ ਹੋਣਗੇ, ਬਾਹਰੋਂ ਵੀ ਹੋਣਗੇ। ਕਿਉਂਕਿ ਮੈਨੂੰ ਤੇ ਇਹ ਚੀਜ਼ ਨਜ਼ਰ ਆਉਂਦੀ ਹੈ, ਦੋਵੇਂ ਪੱਖ ਆ, ਦੋਵੇਂ ਗੱਲਾਂ ਵਾ। ਪਰ ਮੈਨੂੰ ਜਿੰਨਾ ਕੁ ਪਤਾ, 3 ਸਾਲ ਦੀ ਸਜ਼ਾ ਤੇ ਕਿਸੇ ਨੂੰ ਵੀ ਹੋ ਜੇ, ਜਨ ਪ੍ਰਤੀਨਿਧੀ ਨੂੰ, ਉਹਨੂੰ ਕੋਰਟ ਤੋਂ ਬਾਹਰ ਨਿਕਲਦਿਆਂ ਜ਼ਮਾਨਤ ਮਿਲ ਜਾਂਦੀ ਹੈ। ਪਰ ਇਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ। ਜਿਹੜੀ 4 ਸਾਲ ਦੀ ਸਜ਼ਾ ਵਾ, ਉਹਦੇ ਤੇ ਸੁਪਰੀਮ ਕੋਰਟ ਤੇ ਹੋ ਸਕਦਾ SC ST act ਵੀ ਲੱਗਾ। ਔਰ ਦੂਜੀ ਚੀਜ਼ ਇਹ ਆ, ਜਿਹੜੀ ਲੜਕੀ ਨੇ ਇਹਨੂੰ ਫਾਲੋ ਅਪ ਕੀਤਾ ਲਗਾਤਾਰ, ਉਹਦੀ ਉਸ ਮਿਹਨਤ ਕਰਕੇ ਇਹ ਸਾਰਾ ਕੁਝ ਹੋਇਆ। ਕੁਝ ਸਿਆਸੀ ਬਦਲਾਖੋਰੀ ਵੀ ਮੈਨੂੰ ਨਜ਼ਰ ਆ ਰਹੀ ਹੈ। ਕੁਝ ਸਿਆਸੀ ਬਦਲਾਖੋਰੀ ਵੀ ਮੈਨੂੰ ਨਜ਼ਰ ਆ ਰਹੀ ਹੈ। ਦੇਖੋ ਸਰ, ਕਾਨੂੰਨੀ ਪੱਖ ਤੇ ਕੋਈ ਐਡਵੋਕੇਟ ਹੀ ਦੱਸ ਸਕਦੇ ਆ, ਜਿਹੜੇ ਇਸ ਚੀਜ਼ ਦੇ ਡੂੰਘੇ ਜਾਣਕਾਰ ਆ। ਜੋ ਮੇਰਾ ਆਪਣਾ ਖਿਆਲ ਆ, ਕਿਉਂਕਿ ਪਾਰਟੀ ਪੱਧਰ ਤੇ ਕੀ ਹੈ ਮੈਨੂੰ ਨਹੀਂ ਪਤਾ, ਪਰ ਮੈਨੂੰ ਲੱਗਦਾ, ਦੇਖੋ ਸਰ, ਕਿਉਂਕਿ ਇਹ ਤੇ ਹੁਣ ਮਾਮਲਾ ਸਬ ਜੁਡਿਸ ਹੈ, ਇਹਦੇ ਚ ਕੋਰਟ ਕੀ ਫੈਸਲਾ ਲੈਂਦੀ ਹੈ ਜਾਂ ਉਹਨਾਂ ਦੇ ਜਿਹੜੇ ਵਕੀਲ ਨੇ ਉਹ ਕੀ ਤਿਆਰੀ ਕਰਦੇ ਆ। ਦੇਖੋ ਸਰ, ਆਪਣੇ ਐਮਐਲਏ ਫਸਦੇ ਰਹੇ ਤੇ ਆਪਣੇ ਐਮਐਲਏ ਨੂੰ ਪਹਿਲਾਂ ਖੁੱਲ੍ਹੀ ਵਾਗਡੋਰ ਕਿਹਨੇ ਛੱਡੀ? ਵਾਗਡੋਰ ਖੁੱਲ੍ਹੀ ਛੱਡੀ, ਫਿਰ ਕਾਬੂ ਕਰ ਲਿਆ। ਉਹਦਾ ਆਪਾਂ ਕ੍ਰੈਡਿਟ ਲੈਂਦੇ ਹਾਂ ਵੀ ਅਸੀਂ ਕਾਬੂ ਕਰ ਲਿਆ, ਤੇ ਖੁੱਲ੍ਹਾ ਵੀ ਤੁਸੀਂ ਛੱਡਿਆ ਸੀ। ਰਮਨ ਅਰੋੜਾ ਗ੍ਰਿਫਤਾਰ ਕੀਤੇ ਆ, ਤੇ ਰਮਨ ਅਰੋੜਾ ਦੀਆਂ ਫੋਟੋਆਂ ਕਿਹਦੇ ਕਿਹਦੇ ਨਾਲ ਹੈ? ਉਦੋਂ ਫੋਟੋਆਂ ਕਿਉਂ ਖਿਚਾਈਆਂ? ਉਹ ਜਵਾਬ ਦੇਣਗੇ। ਮੈਂ ਹੁਣ ਕੁੰਵਰ ਵਿਜੇ ਪ੍ਰਤਾਪ ਜੀ ਤੁਸੀਂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਅੱਜ ਤੱਕ ਮਿਲਿਆ ਨਹੀਂ, ਪਰ ਮੈਂ ਜਿੰਨਾ ਕੁ ਆਵਾਜ਼ ਬੁਲੰਦ ਕਰ ਸਕਦਾ, ਮੈਂ ਉਹਨਾਂ ਦੀ ਫੇਵਰ 'ਚ ਗੱਲ ਕਰਦਾ। ਕੁੰਵਰ ਵਿਜੇ ਪ੍ਰਤਾਪ ਜੀ ਦੀ ਮੈਂ ਇੰਟਰਵਿਊ ਸੁਣੀ ਆ, ਉਹਨਾਂ ਨੇ ਇਹ ਕਿਹਾ ਵੀ ਮੇਰੇ ਹਲਕੇ ਦੇ ਜਿੰਨੇ ਵੀ ਵਿਕਾਸ ਕਾਰਜ ਸੀ, ਜੋ ਲੋਕਾਂ ਨਾਲ ਮੈਂ ਆਪਣੇ ਵਾਅਦੇ ਕੀਤੇ ਸੀਗੇ, ਉਹ 90% ਕੰਮ ਮੈਂ ਕਰਵਾ ਚੁੱਕਾ। ਪਾਰਟੀ ਹਾਈ ਕਮਾਂਡ ਇਸ ਗੱਲ ਦਾ ਜਵਾਬ ਦਊ। ਜਿਹੜਾ ਬੰਦਾ ਆਪਣੇ ਲੋਕਾਂ ਦੇ ਸਾਰੇ ਕੀਤੇ ਹੋਏ ਵਾਅਦਿਆਂ ਨੂੰ 90% ਪੂਰਾ ਕਰ ਚੁੱਕਾ, ਐਗਜ਼ਿਸਟਿੰਗ ਐਮਐਲਏ, ਪੜ੍ਹਿਆ ਲਿਖਿਆ ਐਮਐਲਏ, ਇਹਦਾ ਮਤਲਬ ਤੁਹਾਨੂੰ ਪੜ੍ਹਿਆ ਲਿਖਿਆ ਬੰਦਾ ਨਹੀਂ ਚੰਗਾ ਲੱਗਦਾ। ਜਿਵੇਂ ਅਕਾਲੀ ਦਲ ਵਾਸਤੇ ਮਸ਼ਹੂਰ ਸੀ ਕਿ ਇਹਨਾਂ ਨੂੰ ਇੰਟੈਲੈਕਚੁਅਲ ਚੰਗੇ ਨਹੀਂ ਲੱਗਦੇ, ਇਹ ਹਾਰ ਪਾ ਕੇ ਲਿਆਉਂਦੇ ਤੇ ਖੋਤੇ ਪਾ ਕੇ ਛੱਡ ਕੇ ਆਉਂਦੇ ਬਿਠਾ ਕੇ, ਭਾਵੇਂ ਗੁਰਤੇਜ ਸਿੰਘ ਆਈਏਐਸ ਆਇਆ, ਭਾਵੇਂ ਸਿਮਰਨਜੀਤ ਸਿੰਘ ਮਾਨ ਆਇਆ, ਕੋਈ ਵੀ ਆਇਆ। ਇਹਦਾ ਮਤਲਬ ਤੁਹਾਨੂੰ ਵੱਡੇ ਕੱਦ ਵਾਲਾ ਬੰਦਾ, ਵੱਡੇ ਦਿਮਾਗ ਵਾਲਾ ਬੰਦਾ ਤੁਹਾਨੂੰ ਚੰਗਾ ਨਹੀਂ ਲੱਗਦਾ। ਕੁੰਵਰ ਵਿਜੇ ਪ੍ਰਤਾਪ ਦਾ ਔਰਾ ਜਿਹੜਾ ਨਾ, ਉਹ ਪਾਰਟੀ ਨੂੰ ਬਰਦਾਸ਼ਤ ਨਹੀਂ। ਦੇਖੋ ਸਰ, ਕਾਨੂੰਨੀ ਪੱਖ ਤੇ ਕੋਈ ਐਡਵੋਕੇਟ ਹੀ ਦੱਸ ਸਕਦੇ ਆ, ਜਿਹੜੇ ਇਸ ਚੀਜ਼ ਦੇ ਡੂੰਘੇ ਜਾਣਕਾਰ ਆ। ਪਰ ਮੈਨੂੰ ਜਿੰਨਾ ਕੁ ਪਤਾ, 3 ਸਾਲ ਦੀ ਸਜ਼ਾ ਤੇ ਕਿਸੇ ਨੂੰ ਵੀ ਹੋ ਜੇ, ਜਨ ਪ੍ਰਤੀਨਿਧੀ ਨੂੰ, ਉਹਨੂੰ ਕੋਰਟ ਤੋਂ ਬਾਹਰ ਨਿਕਲਦਿਆਂ ਜ਼ਮਾਨਤ ਮਿਲ ਜਾਂਦੀ ਹੈ। ਪਰ ਇਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ। ਜਿਹੜੀ 4 ਸਾਲ ਦੀ ਸਜ਼ਾ ਵਾ, ਉਹਦੇ ਤੇ ਸੁਪਰੀਮ ਕੋਰਟ ਤੇ ਹੋ ਸਕਦਾ SC ST act ਵੀ ਲੱਗਾ। ਔਰ ਦੂਜੀ ਚੀਜ਼ ਇਹ ਆ, ਜਿਹੜੀ ਲੜਕੀ ਨੇ ਇਹਨੂੰ ਫਾਲੋ ਅਪ ਕੀਤਾ ਲਗਾਤਾਰ, ਉਹਦੀ ਉਸ ਮਿਹਨਤ ਕਰਕੇ ਇਹ ਸਾਰਾ ਕੁਝ ਹੋਇਆ। ਕੁਝ ਸਿਆਸੀ ਬਦਲਾਖੋਰੀ ਵੀ ਮੈਨੂੰ ਨਜ਼ਰ ਆ ਰਹੀ ਹੈ, ਜੋ ਮੇਰਾ ਆਪਣਾ ਖਿਆਲ ਆ, ਕਿਉਂਕਿ ਪਾਰਟੀ ਪੱਧਰ ਤੇ ਕੀ ਹੈ ਮੈਨੂੰ ਨਹੀਂ ਪਤਾ, ਪਰ ਮੈਨੂੰ ਲੱਗਦਾ, ਦੇਖੋ ਸਰ, ਕਿਉਂਕਿ ਇਹ ਤੇ ਹੁਣ ਮਾਮਲਾ ਸਬ ਜੁਡਿਸ ਹੈ, ਇਹਦੇ ਚ ਕੋਰਟ ਕੀ ਫੈਸਲਾ ਲੈਂਦੀ ਹੈ ਜਾਂ ਉਹਨਾਂ ਦੇ ਜਿਹੜੇ ਵਕੀਲ ਨੇ ਉਹ ਕੀ ਤਿਆਰੀ ਕਰਦੇ ਆ। ਪਰ ਮਨਜਿੰਦਰ ਸਿੰਘ ਲਾਲਪੁਰਾ, ਜੇ ਉਹਨਾਂ ਦਾ ਅਕਸ ਉੱਚਾ ਸੀਗਾ, ਕੱਦ ਉੱਚਾ ਸੀ, ਤੇ ਜਦੋਂ ਕੱਦ ਉੱਚਾ ਹੁੰਦਾ ਵਾ, ਜਿਹੜੇ ਦਰਖਤ ਨੂੰ ਫਲ ਸਭ ਤੋਂ ਵੱਧ ਲੱਗੇ ਹੁੰਦੇ ਆ, ਵੱਟੇ ਵੀ ਸਭ ਤੋਂ ਵੱਧ ਉਹਨੂੰ ਪੈਂਦੇ। ਤੇ ਉਹ ਵਿਰੋਧੀ ਵੀ ਤਾਂ ਸਿੱਧੇ ਤੌਰ ਤੇ, ਪ੍ਰਗਟ ਤੌਰ ਤੇ ਜਾਂ ਗੁਪਤ ਤੌਰ ਤੇ ਸਰਗਰਮ ਹੋਣਗੇ, ਪਾਰਟੀ ਵਿੱਚ ਵੀ ਹੋਣਗੇ, ਬਾਹਰੋਂ ਵੀ ਹੋਣਗੇ। ਕਿਉਂਕਿ ਮੈਨੂੰ ਤੇ ਇਹ ਚੀਜ਼ ਨਜ਼ਰ ਆਉਂਦੀ ਹੈ, ਦੋਵੇਂ ਪੱਖ ਆ, ਦੋਵੇਂ ਗੱਲਾਂ ਵਾ।
ਜਾਂ ਨਹੀਂ?
ਦੇਖੋ ਸਰ, ਕਾਨੂੰਨੀ ਪ੍ਰਕਿਰਿਆ ਉਹ ਆਪਣਾ, ਜਿਵੇਂ ਕਹਿੰਦੇ ਨਾ, law will take its own course। ਦੇਖੋ ਸਰ, ਆਪਣੇ ਐਮਐਲਏ ਫਸਦੇ ਰਹੇ ਤੇ ਆਪਣੇ ਐਮਐਲਏ ਨੂੰ ਪਹਿਲਾਂ ਖੁੱਲ੍ਹੀ ਵਾਗਡੋਰ ਕਿਹਨੇ ਛੱਡੀ? ਵਾਗਡੋਰ ਖੁੱਲ੍ਹੀ ਛੱਡੀ, ਫਿਰ ਕਾਬੂ ਕਰ ਲਿਆ। ਉਹਦਾ ਆਪਾਂ ਕ੍ਰੈਡਿਟ ਲੈਂਦੇ ਵੀ ਅਸੀਂ ਕਾਬੂ ਕਰ ਲਿਆ, ਤੇ ਖੁੱਲ੍ਹਾ ਵੀ ਤੁਸੀਂ ਛੱਡਿਆ ਸੀ। ਰਮਨ ਅਰੋੜਾ ਗ੍ਰਿਫਤਾਰ ਕੀਤੇ ਆ, ਤੇ ਰਮਨ ਅਰੋੜਾ ਦੀਆਂ ਫੋਟੋਆਂ ਕਿਹਦੇ ਕਿਹਦੇ ਨਾਲ ਹੈ? ਉਦੋਂ ਫੋਟੋਆਂ ਕਿਉਂ ਖਿਚਾਈਆਂ? ਉਹ ਜਵਾਬ ਦੇਣਗੇ। ਮੈਂ ਹੁਣ ਕੁੰਵਰ ਵਿਜੇ ਪ੍ਰਤਾਪ ਜੀ ਤੁਸੀਂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਅੱਜ ਤੱਕ ਮਿਲਿਆ ਨਹੀਂ, ਪਰ ਮੈਂ ਜਿੰਨਾ ਕੁ ਆਵਾਜ਼ ਬੁਲੰਦ ਕਰ ਸਕਦਾ, ਮੈਂ ਉਹਨਾਂ ਦੀ ਫੇਵਰ 'ਚ ਗੱਲ ਕਰਦਾ। ਕੁੰਵਰ ਵਿਜੇ ਪ੍ਰਤਾਪ ਜੀ ਦੀ ਮੈਂ ਇੰਟਰਵਿਊ ਸੁਣੀ ਆ, ਉਹਨਾਂ ਨੇ ਇਹ ਕਿਹਾ ਵੀ ਮੇਰੇ ਹਲਕੇ ਦੇ ਜਿੰਨੇ ਵੀ ਵਿਕਾਸ ਕਾਰਜ ਸੀ, ਜੋ ਲੋਕਾਂ ਨਾਲ ਮੈਂ ਆਪਣੇ ਵਾਅਦੇ ਕੀਤੇ ਸੀਗੇ, ਉਹ 90% ਕੰਮ ਮੈਂ ਕਰਵਾ ਚੁੱਕਾ। ਪਾਰਟੀ ਹਾਈ ਕਮਾਂਡ ਇਸ ਗੱਲ ਦਾ ਜਵਾਬ ਦਊ। ਜਿਹੜਾ ਬੰਦਾ ਆਪਣੇ ਲੋਕਾਂ ਦੇ ਸਾਰੇ ਕੀਤੇ ਹੋਏ ਵਾਅਦਿਆਂ ਨੂੰ 90% ਪੂਰਾ ਕਰ ਚੁੱਕਾ, ਐਗਜ਼ਿਸਟਿੰਗ ਐਮਐਲਏ, ਪੜ੍ਹਿਆ ਲਿਖਿਆ ਐਮਐਲਏ, ਇਹਦਾ ਮਤਲਬ ਤੁਹਾਨੂੰ ਪੜ੍ਹਿਆ ਲਿਖਿਆ ਬੰਦਾ ਨਹੀਂ ਚੰਗਾ ਲੱਗਦਾ। ਜਿਵੇਂ ਅਕਾਲੀ ਦਲ ਵਾਸਤੇ ਮਸ਼ਹੂਰ ਸੀ ਕਿ ਇਹਨਾਂ ਨੂੰ ਇੰਟੈਲੈਕਚੁਅਲ ਚੰਗੇ ਨਹੀਂ ਲੱਗਦੇ, ਇਹ ਹਾਰ ਪਾ ਕੇ ਲਿਆਉਂਦੇ ਤੇ ਖੋਤੇ ਪਾ ਕੇ ਛੱਡ ਕੇ ਆਉਂਦੇ ਬਿਠਾ ਕੇ, ਭਾਵੇਂ ਗੁਰਤੇਜ ਸਿੰਘ ਆਈਏਐਸ ਆਇਆ, ਭਾਵੇਂ ਸਿਮਰਨਜੀਤ ਸਿੰਘ ਮਾਨ ਆਇਆ, ਕੋਈ ਵੀ ਆਇਆ। ਇਹਦਾ ਮਤਲਬ ਤੁਹਾਨੂੰ ਵੱਡੇ ਕੱਦ ਵਾਲਾ ਬੰਦਾ, ਵੱਡੇ ਦਿਮਾਗ ਵਾਲਾ ਬੰਦਾ ਤੁਹਾਨੂੰ ਚੰਗਾ ਨਹੀਂ ਲੱਗਦਾ। ਕੁੰਵਰ ਵਿਜੇ ਪ੍ਰਤਾਪ ਦਾ ਔਰਾ ਜਿਹੜਾ ਨਾ, ਉਹ ਪਾਰਟੀ ਨੂੰ ਬਰਦਾਸ਼ਤ ਨਹੀਂ।